ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ, ਨੁਕਸਾਨ ਤਾਂ ਸਾਡਾ ਬਹੁਤ ਜ਼ਿਆਦਾ ਆ। ਚਾਰ ਭਰਾ ਅਸੀਂ ਇਹਦੇ ਵਿੱਚ ਰਹਿੰਦੇ ਆ ਤੇ ਇੱਕ ਸਾਲ ਹੋ ਗਿਆ ਸਾਨੂੰ ਇਹ ਰੋਡ ਵਾਲਿਆਂ ਦਾ ਜਿਹੜਾ ਮਕਾਨ ਰੋਡ ਬਣ ਰਿਹਾ, ਇਹਨਾਂ ਨੂੰ ਅਸੀਂ ਐਨ ਐਚ ਨੂੰ ਸਾਰਿਆਂ ਨੂੰ ਦਰਖਾਸਤਾਂ ਦਿੱਤੀਆਂ ਹੋਈਆਂ ਸੀ। ਇਹਨਾਂ ਦੀ ਵਾਈਬ੍ਰੇਸ਼ਨ ਕਰਕੇ ਸਾਡਾ ਮਕਾਨ ਪਹਿਲਾਂ ਪਾਟ ਚੁੱਕਿਆ ਸੀ। ਅਸੀਂ ਡੀਸੀ ਦੇ, ਐਸਡੀਐਮ ਸਾਹਿਬ ਦੇ ਤੇ ਐਨਐਚ ਨੂੰ, ਸਾਰੇ ਪੀਡੀ ਸਾਹਿਬ ਦੇ, ਸਾਰਿਆਂ ਦੇ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸੀ ਤੇ ਪਰ ਅਸੀਂ ਬਹੁਤ ਚੱਕਰ ਲਾ ਲਏ, ਸਾਨੂੰ ਕੋਈ ਉਹਦੀ ਅਹ, ਇਹਨਾਂ ਨੇ ਕੋਈ ਬੈਨੀਫਿਟ ਦਿੱਤਾ ਨਹੀਂ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਤੇ ਅਸੀਂ ਮਿੰਨਤਾਂ ਵੀ ਕੀਤੀਆਂ ਵੀ ਸਾਡਾ ਜੀ ਅਸੀਂ ਥੱਲੇ ਆ ਗਏ ਫੇਰ ਸਾਡੀ ਸੁਣਵਾਈ ਹੋਊਗੀ, ਪਰ ਉਹਨਾਂ ਨੇ ਸਾਨੂੰ ਕੋਈ ਐਂ ਕਹਿ ਦਿੰਦੇ ਕੋਈ ਨਹੀਂ ਕਰਦੇ ਆ ਜੀ, ਕਰਦੇ ਆ। ਪਰ ਇਹਨਾਂ ਨੇ ਮੌਕੇ ਵੀ ਦੇਖ ਲਏ, ਐਸਡੀਐਮ ਸਾਹਿਬ ਨੇ ਵੀ ਦੇਖਿਆ, ਪਰ ਕਿਸੇ ਨੇ ਸਾਡੀ ਸੁਣੀ ਨਹੀਂ।
ਤਕਰੀਬਨ ਕਿੰਨੇ ਲੱਖ ਦਾ ਖਰ- ਅ, ਨੁਕਸਾਨ ਹੋ ਚੁੱਕਾ ਤੁਹਾਡਾ ਜੀ?
ਲੱਖ ਤਾਂ ਜੀ ਹੁਣ ਸਾਰਾ ਮਕਾਨ ਵੇਖ ਲਓ ਵੀ ਬਹੁਤ ਵੱਡਾ, ਚਾਲੀ ਪੰਜਾਹ ਲੱਖ ਦਾ ਤਾਂ ਨੁਕਸਾਨ ਹੈਗਾ ਹੀ ਆ। ਮਕਾਨ ਅੱਜ ਬਣਾਉਣਾ ਹੋਵੇ ਤਾਂ ਬਹੁਤ ਔਖਾ ਬਣਦਾ ਜੀ। ਠੀਕ ਹੈ, ਬਾਕੀ ਕੁਛ ਵੀ ਨਹੀਂ ਰਿਹਾ। ਅਸੀਂ ਤਾਂ ਪਹਿਲਾਂ ਸਾਰੀਆਂ ਕੰਧਾਂ ਪਾਟੀਆਂ ਹੋਈਆਂ ਇਹਨਾਂ ਨੇ, ਜਦੋਂ ਵਾਈਬ੍ਰੇਸ਼ਨ ਛੱਡਦੇ ਅਸੀਂ ਉਦੋਂ ਹੀ ਇਹਨਾਂ ਨੂੰ ਬੋਲਦੇ ਸੀ, ਮਿੱਟੀ ਪਾਉਂਦੇ ਸੀਗੇ। ਅਸੀਂ ਵੀਡੀਓ ਵੀ ਬਣਾ ਬਣਾ ਦਿੱਤੀਆਂ ਵੀ ਆਹ ਦੇਖ ਲਓ ਜੀ, ਤੁਹਾਡੀ ਮਸ਼ੀਨਰੀ ਚੱਲਦੀ ਆ, ਸਾਡਾ ਮਕਾਨ ਪਾਟੀ ਜਾਂਦਾ ਦਿਨੋਂ ਦਿਨ, ਪਰ ਕੋਈ ਨਹੀਂ ਸਾਡੀ ਸੁਣਦਾ ਸੀਗਾ। ਸਮਝ ਨਹੀਂ ਆਈ ਵੀ ਇਹ ਕੀ ਕਿੱਥੇ ਕੰਮ ਅੜ ਗਿਆ, ਕੀ ਇਹਨਾਂ ਨੇ ਕੀ ਸੋਚਦੇ ਆ। ਅੱਜ ਇਹ ਮਕਾਨ ਸਾਡਾ ਛੇ ਵਜੇ ਸੁਬਾਹ ਛੱਤਾਂ ਡਿੱਗ ਪਈਆਂ ਜੀ। ਠੀਕ ਹੈ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਅਸੀਂ ਤਾਂ ਇਨਸਾਫ ਮੰਗਦੇ ਆ ਵੀ ਸਾਡਾ ਜੋ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ ਤੇ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ।